ਵੀਰੋ, ਗੱਲ ਕਰਨ ਲੱਗਿਆ ਮਜ਼੍ਹਬੀ ਸਿੰਘਾਂ ਦੀ, ਦੁਨੀਆ ਦੀ ਸਭ ਤੋਂ ਅਣਖੀ ਕੌਮ। ਤੇ ਦੁਨੀਆ 'ਚ ਇੱਕੋ ਹੀ ਕੌਮ ਇਹੋ ਜਿਹੀ ਅਣਖੀ ਕੌਮ ਆ ਜਿਹੜੀ ਜਿਵੇਂ ਆਪਣੀ ਧੀ ਭੈਣ ਦੀ ਇੱਜ਼ਤ ਕਰਦੀ ਆ, ਉਵੇਂ ਹੀ ਸਾਹਮਣੇ ਵਾਲੇ ਦੀ ਧੀ ਭੈਣ ਦੀ ਵੀ ਬਰਾਬਰ ਇੱਜ਼ਤ ਕਰਦੀ ਆ। ਤੇ ਵੀਰੋ, ਇਤਿਹਾਸ ਸੁਣਾਉਣ ਲੱਗੇ ਅਬਦਾਲੀ ਦਾ। ਜਦੋਂ ਮਜ਼੍ਹਬੀ ਸਿੰਘਾਂ ਦੀ ਅਬਦਾਲੀ ਨਾਲ ਟੱਕਰ ਹੋਈ, ਅਬਦਾਲੀ ਹਿੰਦੁਸਤਾਨ ਨੂੰ ਜਿੱਤ ਕੇ ਪੰਜਾਹ ਹਜ਼ਾਰ ਦੇ ਕਰੀਬ ਕਹਿੰਦੇ ਲੜਕੀ ਲੈ ਕੇ ਆ ਰਿਹਾ ਸੀ ਉਥੋਂ ਗੁਲਾਮ ਬਣਾ ਕੇ। ਪਰ ਜਦੋਂ ਕਹਿੰਦੇ ਪਤਾ ਲੱਗਾ ਮਜ਼੍ਹਬੀ ਸਿੰਘਾਂ ਨੂੰ ਇਹ ਗੱਲ ਦਾ, ਤੇ ਮਜ਼੍ਹਬੀ ਸਿੰਘਾਂ ਨੇ ਗੁੱਸੇ ਜਾ ਕੇ ਉੱਥੇ ਹੀ ਆਪਣਾ ਕੰਮ ਦਿੱਤਾ ਛੱਡ ਤੇ ਕਿਰਪਾਨਾਂ ਨੂੰ ਪਾ ਲਿਆ ਹੱਥ, ਤੇ ਗੁੱਸੇ ਵਿੱਚ ਆ ਨਾੜਾਂ ਕਈਆਂ ਦੀਆਂ ਪਾੜ ਗਈਆਂ ਕਹਿੰਦੇ। ਤੇ ਗੁੱਸੇ ਵਿੱਚ ਗੁੱਸੇ ਵਿੱਚ ਫਿਰ ਅਬਦਾਲੀ ਦੇ ਪੈ ਗਏ ਪਿੱਛੇ ਤੇ ਅਬਦਾਲੀ ਨੂੰ ਘੇਰ ਲਿਆ ਲਾਹੌਰ। ਲਾਹੌਰ ਮਜ਼੍ਹਬੀ ਸਿੰਘਾਂ ਨੇ ਘੇਰ ਲਿਆ ਕਹਿੰਦੇ ਅਬਦਾਲੀ ਨੂੰ। ਅਬਦਾਲੀ ਦਾ ਚੰਗਾ ਕੁਟਾਪਾ ਚਾੜ੍ਹਿਆ। ਅਬਦਾਲੀ ਡਰਦਾ ਹੀ ਭੱਜ ਗਿਆ, ਆਪਣੀਆਂ ਤੋਪਾਂ ਛੱਡ ਗਿਆ, ਆਪਣਾ ਟੱਬਰ ਛੱਡ ਗਿਆ, ਭੱਜ ਗਿਆ। ਤੇ ਜਾ ਕੇ ਕਹਿੰਦੇ ਗਜਨੀ ਗਜਨੀ ਜਾ ਕੇ ਕਹਿੰਦਾ, ਇਹ ਕੌਣ ਲੋਕ ਆ? ਫੇਰ ਕਰੇ ਦੱਸਿਆ ਵੀ ਇਹ ਮਜ਼੍ਹਬੀ ਸਿੰਘ ਆ, ਮਜ਼੍ਹਬੀ ਸਿੰਘ, ਤੇ ਹਿੰਦੁਸਤਾਨ 'ਚ ਰਹਿੰਦੇ ਆ ਤੇ ਹਿੰਦੁਸਤਾਨ ਦੀ ਸਭ ਤੋਂ ਵੱਧ ਅਣਖੀ ਕੌਮ ਆ ਇਹ। ਤੇ ਅਬਦਾਲੀ ਨੇ ਪੂਰੀ ਸਰਚ ਕਰਾਈ ਤੇ ਅਬਦਾਲੀ ਕਹਿੰਦੇ ਵੀ ਅਬਦਾਲੀ ਰਾਤ ਨੂੰ ਮਜ਼੍ਹਬੀ ਸਿੰਘਾਂ ਦਾ ਨਾਂ ਲੈ ਕੇ ਰਾਤ ਨੂੰ ਸੁਪਨੇ ਲੈ ਲੈ ਕੇ ਉੱਠਦਾ ਹੁੰਦਾ ਸੀ, ਡਰਦਾ ਹੁੰਦਾ ਸੀ, ਚੀਕਾਂ ਮਾਰਦਾ ਹੁੰਦਾ ਸੀ, ਕਹਿੰਦਾ ਸੀ ਮੈਨੂੰ ਮਜ਼੍ਹਬੀ ਸਿੰਘਾਂ ਤੋਂ ਡਰ ਲੱਗਦਾ ਆ। ਕਹਿੰਦੇ ਆ ਇਤਿਹਾਸਕਾਰ ਕਹਿੰਦੇ ਆ ਵੀ ਹਾਲੇ ਅਬਦਾਲੀ ਨੇ ਚਾਰ ਪੰਜ ਵਾਰ ਹਿੰਦੁਸਤਾਨ ਨੂੰ ਹੋਰ ਲੁੱਟਣ ਆਉਣਾ ਸੀ, ਹੋਰ ਲੁੱਟਣ ਆਉਣਾ ਸੀ ਹਾਲੇ ਹਿੰਦੁਸਤਾਨ ਨੂੰ ਚਾਰ ਪੰਜ ਵਾਰ। ਪਰ ਕਹਿੰਦੇ ਉਹ ਆਇਆ ਕਿਉਂ ਨਹੀਂ? ਉਹ ਸਿਰਫ ਮਜ਼੍ਹਬੀ ਸਿੰਘਾਂ ਤੋਂ ਡਰਦਾ ਨਹੀਂ ਆਇਆ, ਮਜ਼੍ਹਬੀ ਸਿੰਘਾਂ ਤੋਂ ਡਰਦਾ, ਉਹਨੂੰ ਮਜ਼੍ਹਬੀ ਸਿੰਘਾਂ ਦਾ ਡਰ ਹੀ ਇੰਨਾ ਪੈ ਗਿਆ ਸੀ। ਪੂਰੀ ਦੁਨੀਆ ਨੂੰ ਡਰਾਉਣ ਵਾਲਾ ਡਰਿਆ ਕਿਹਨਾਂ ਤੋਂ? ਮਜ਼੍ਹਬੀ ਸਿੰਘਾਂ ਤੋਂ। ਤੇ ਫਿਰ ਅਬਦਾਲੀ ਦੀ ਇੰਨੀ ਫੌਜ ਹੋ ਕੇ ਵੀ ਉਹਨੇ ਹਿੰਦੁਸਤਾਨ ਦਾ ਮੂੰਹ ਨਹੀਂ ਕੀਤਾ। ਕਹਿੰਦੇ ਜੇ ਕਦੇ ਉਹ ਸਲਾਹ ਬਣਾਉਂਦਾ ਵੀ ਸੀ ਹਿੰਦੁਸਤਾਨ ਦੀ, ਤੇ ਉਹਦੇ ਜਿਹੜੇ ਜਨਰਲ ਸੀ ਨਾ, ਉਹ ਡਰਾ ਦਿੰਦੇ ਸੀ। ਉਹ ਕਹਿੰਦੇ ਇਕੱਲਾ ਤੈਨੂੰ ਨਹੀਂ, ਸਾਨੂੰ ਵੀ ਪੰਜਾਬ ਦੇ ਮਜ਼੍ਹਬੀ ਸਿੰਘਾਂ ਤੋਂ ਡਰ ਲੱਗਦਾ ਆ। ਤੇ ਮਜ਼੍ਹਬੀ ਸਿੰਘ ਅਣਖੀ ਕੌਮ ਆ, ਇਕੱਠੇ ਹੋ ਕੇ ਸੱਚ ਵਾਸਤੇ ਲੜਦੇ ਆ, ਸੱਚ ਵਾਸਤੇ ਮਰਦੇ ਆ। ਕਦੇ ਸੁਣਿਆ ਤੁਸੀਂ ਕਿਸੇ ਮਜ਼੍ਹਬੀ ਸਿੰਘ ਨੇ ਹੇਰਾਫੇਰੀ ਕੀਤੀ ਹੋਵੇ, ਕਿਸੇ ਮਜ਼੍ਹਬੀ ਸਿੰਘ ਨੇ ਨੀਚ ਕੰਮ ਕੀਤਾ ਹੋਵੇ, ਚੋਰੀ ਚਕਾਰੀ ਕੀਤੀ ਹੋਵੇ, ਕਿਸੇ ਧੀ ਭੈਣ ਨਾਲ ਛੇੜਖਾਨੀ ਕੀਤੀ ਹੋਵੇ? ਇਹ ਦੁਨੀਆ ਦੀ ਇੱਕ ਸਰਵ ਸ਼੍ਰੇਸ਼ਠ ਕੌਮ ਆ ਜਿਹੜੀ ਅੰਗਰੇਜ਼ਾਂ ਨਾਲ ਲੜੀ ਤੇ ਅੰਗਰੇਜ਼ਾਂ ਨੂੰ ਸਭ ਤੋਂ ਵੱਡਾ ਨੁਕਸਾਨ ਪਹੁੰਚਾਇਆ। ਪਰ ਅੰਗਰੇਜ਼ਾਂ ਨੇ ਇਹਨਾਂ ਨਾਲ ਬਹੁਤ ਵੱਡਾ ਧਰੋਹ ਕਮਾਇਆ, ਇਹਨਾਂ ਦਾ ਇਤਿਹਾਸ ਸਾਰਾ ਜਲਾ ਕੇ ਰੱਖਤਾ, ਐਜੂਕੇਸ਼ਨ ਖੋਹ ਲਈ ਇਹਨਾਂ ਕੋਲੋਂ ਤੇ ਇਹਨਾਂ ਨੂੰ ਬੜਾ ਪਿੱਛੇ ਕਰਤਾ। ਇਸ ਟਾਈਮ ਮਜ਼੍ਹਬੀ ਸਿੰਘ ਜਿਹੜੀ ਪੰਜਾਬ ਦੀ ਬਹੁਤ ਪਿਛਲੀ ਕਾਸਟ ਆ, ਪਰ ਕਿਸੇ ਟਾਈਮ ਇਹ ਰਾਜੇ ਹੁੰਦੇ ਸੀ ਅਬਦਾਲੀ ਵਰਗੇ। ਅਬਦਾਲੀ ਵਰਗੇ ਰਾਤ ਨੂੰ ਮੰਜਿਆਂ ਤੋਂ ਬੜਕ ਬੜਕ ਉੱਠਦੇ ਹੁੰਦੇ ਸੀ ਵੀਰੋ, ਰਾਤ ਨੂੰ ਮੰਜਿਆਂ ਤੋਂ ਬੜਕ ਉੱਠਦੇ ਹੁੰਦੇ ਸੀ। ਤੇ ਵੀਰੋ, ਆਪਣੀ ਵੀਡੀਓ ਸ਼ੇਅਰ ਕਰ ਦਿਓ ਗੱਡ ਕੇ, ਤਾਂ ਕਿ ਮਜ਼੍ਹਬੀ ਸਿੰਘਾਂ ਦਾ ਇਤਿਹਾਸ ਪਤਾ ਚੱਲ ਜਾਏ। ਤੇ ਖਾਸ ਕਰ MAZBI SINGH, MAZBI SINGH ਤੇ ਪੂਰੀ ਗੱਡ ਕੇ ਸ਼ੇਅਰ ਕਰੋ, ਇਹਨੂੰ ਲਾ ਲਾ ਕੇ ਆਪਣੀ ਫੇਸਬੁੱਕ ਤੇ ਪਾਓ ਤੇ ਇਹਦੀਆਂ ਰੀਲਾਂ ਬਣਾ ਕੇ ਪਾਓ, ਤਾਂ ਜੋ ਤਾਂ ਜੋ ਤੁਹਾਡਾ ਮਜ਼੍ਹਬੀ ਸਿੰਘਾਂ ਦਾ ਇਤਿਹਾਸ, ਆਪਣਾ ਇਤਿਹਾਸ ਸਾਰੇ ਵਾਇਰਲ ਹੋਵੇ, ਲੋਕਾਂ ਨੂੰ ਪਤਾ ਲੱਗੇ ਕਿ ਮਜ਼੍ਹਬੀ ਸਿੰਘ ਹੁੰਦੇ ਕੌਣ ਆ।